ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਹੈਂਡ ਵਰਕ ਦੇ ਸੂਟ ਸ਼ੋਅ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਆਪਾਂ ਨੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਕਲਰਸ ਦੇ ਵਿੱਚ ਇਹ ਵਾਲੇ ਸੂਟ ਨੂੰ ਰੈਡੀ ਕੀਤਾ ਹੋਇਆ ਹੈਗਾ ਤੇ ਜਿਹੜਾ ਵੀ ਕਲਰ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ, ਉਹਦੀ ਬੁਕਿੰਗ ਤੁਸੀਂ ਸਾਨੂੰ ਸਾਡੇ WhatsApp number ਤੇ ਕਰਵਾ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਇਹ ਵਾਲੇ ਜਿਹੜੇ ਸੂਟ ਨੇ, ਪਿਓਰ ਕਰੇਪ ਦੇ ਵਿੱਚ ਸੂਟ ਨੇ, ਟੋਟਲ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਜੀ। ਜਿਹੜੀ ਬਾਟਮ ਹੈ, ਉਹਦੇ ਤੇ ਆਪਾਂ ਨੇ ਕਟ ਵਰਕ ਕੀਤਾ ਹੋਇਆ ਤੇ ਸ਼ਰਟ ਦੇ ਫਰੰਟ ਦੇ ਉੱਪਰ ਕਲੀਆਂ ਬਣਾਈਆਂ ਹੋਈਆਂ ਨੇਗੀਆਂ ਐਮਬ੍ਰੋਇਡਰੀ ਦੇ ਨਾਲ ਤੇ ਇਹਦੀਆਂ ਬਾਹਾਂ ਦੇ ਉੱਪਰ ਵੀ ਤੁਹਾਨੂੰ ਬਹੁਤ ਸੋਹਣੀ ਡਿਜ਼ਾਈਨਿੰਗ ਮਿਲੂਗੀ। ਦੁਪੱਟਾ ਜਿਹੜਾ ਨਾਲ ਪੂਰਾ ਵੱਡੇ ਵਰ ਦਾ 2.5 ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ ਚਨੌਨ ਦਾ ਤੇ ਫੈਬਰਿਕ ਹੈ ਜਿਹੜਾ A1 quality ਦਾ ਆਪਾਂ ਨੇ ਯੂਜ਼ ਕੀਤਾ ਹੋਇਆ। ਇੱਕ ਵਾਰੀ ਤੁਸੀਂ ਜ਼ਰੂਰ ਹੈਂਡ ਵਰਕ ਦਾ ਸੂਟ ਸਾਡੇ ਤੋਂ ਖਰੀਦ ਕੇ ਦੇਖੋ ਤੇ ਬਹੁਤ ਹੀ ਸੋਹਣੀ ਕੁਆਲਿਟੀ ਤੁਹਾਨੂੰ ਲੱਗੂਗੀ। ਇਹ ਵਾਲੇ ਜਿਹੜੇ ਸੂਟ ਨੇਗੇ, ਟੋਟਲੀ ਪਾਰਟੀ ਵੀਅਰ ਕਨਸੈਪਟ ਦੇ ਸੂਟ ਨੇ। ਇਹ ਡਿਜ਼ਾਈਨ ਸਾਡਾ ਬਹੁਤ ਹੀ ਜ਼ਿਆਦਾ ਸੁਪਰ ਹਿੱਟ ਰਿਹਾ ਹੈਗਾ ਜੀ। ਜਿਹੜਾ ਵੀ ਕਲਰ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ, ਸਾਨੂੰ ਸਾਡੇ WhatsApp number ਤੇ ਕੰਟੈਕਟ ਕਰ ਲਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਲੈਕਸ਼ਨ ਕਿੱਦਾਂ ਦੀ ਲੱਗੀ। ਜੇ ਤੁਸੀਂ ਕਾਟਨ ਦੇ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਦੂਸਰੀਆਂ ਵੀਡੀਓਜ਼ ਦੇਖ ਕੇ ਲੈ ਸਕਦੇ ਹੋ ਜੀ। ਧੰਨਵਾਦ।